ਜਦ ਭਰੇ ਬਾਗ ਨੂੰ ਛੱਡ ਕੇ ਮਾਲੀ ਤੁਰ ਜਾਂਦਾ ਹੈ, ਫੁੱਲਾਂ ਨੇ ਫਿਰ ਮੁਰਝਾਣਾ ਹੀ ਹੁੰਦਾ। ਗੁਰੂ ਜਿਹਦੀ ਮਾਂ ਤੁਰ ਗਈ ਜੱਗ ਚੋਂ, ਜਿਹਦਾ ਪਿਓ ਤੁਰ ਗਿਆ, ਸਭ ਕੁਝ ਬਣ ਜਾਂਦਾ ਹੈ। ਪਰ ਜਿਹੜੇ ਤੁਰ ਗਏ ਉਹਨਾਂ ਨੇ ਨਹੀਂ ਵੇਖਣਾ ਹੁੰਦਾ। ਆਖੋ ਸਤਨਾਮ
ਵਾਹਿਗੁਰੂ।
ਉਹਨਾਂ ਨੇ ਥੋੜੀ ਦੇਖਣਾ। ਜਿਹੜੇ ਤੁਰ ਗਏ ਛੱਡ ਕੇ, ਉਹ ਤੁਰ ਗਏ ਗੁਰਮੁਖ। ਇਸ ਕਰਕੇ ਬੇਨਤੀ ਮੈਂ ਹੱਥ ਬੰਨ੍ਹ ਕੇ ਕਰਾਂ, ਪਿਆਰਿਓ, ਮਾਪਿਆਂ ਦੀ ਕਦਰ ਕਰੋ। ਜਿੰਨਾ ਚਿਰ ਸਰੀਰ ਚੱਲਦਾ ਠੀਕ ਹੈ, ਜਦ ਕਿਤੇ ਆਪਾਂ ਨੂੰ ਐਂ ਲੱਗੇ ਵੀ ਮੰਜੇ ਤੇ ਬੈਠਣ ਵਾਲਾ ਹੈ, ਫਿਰ ਜੋ ਮਰਜ਼ੀ ਪ੍ਰਸ਼ਾਦਾ ਪਾਣੀ ਭੋਜਨ ਜਿੰਨਾ ਕੁਝ ਹੁੰਦਾ ਕਰੀਏ, ਦਵਾਈ ਬੂਟੀ ਕੱਪੜਾ ਲੀੜਾ ਜ਼ਰੂਰ ਕਰੀਏ ਸੇਵਾ। ਮਰਨ ਤੋਂ ਬਾਅਦ ਕੀ ਕਰੋਗੇ ਜਲੇਬੀਆਂ ਪਕਾ ਕੇ? ਮਰਨ।